ਪਹਿਲਾ ਹੈ ਜੀ ਸੁੱਚੇ ਦਰ ਦੀ ਮਹਿਮਾ ਵੀ ਇੱਥੇ ਏਕਤਾ, ਸਮਾਨਤਾ, ਸਰਬ ਸਾਂਝੀਵਾਲਤਾ ਹੈ। ਆਹ ਗੁਰੂ ਦਾ ਦਰ ਦੀ ਮਹਿਮਾ। ਇੱਥੇ ਨਾ ਕੋਈ ਕਾਫਰ ਹੈ, ਨਾ ਕੋਈ ਮਲੇਛ ਹੈ, ਨਾ ਕੋਈ ਊਚ ਨੀਚ ਹੈ, ਨਾ ਕੋਈ ਛੂਤ ਛਾਤ ਹੈ, ਇੱਥੇ ਨਾ ਕੋਈ ਭਿੱਟ ਹੈ, ਨਾ ਕੋਈ ਦੇਸੀ ਹੈ, ਨਾ ਕੋਈ ਵਿਦੇਸੀ ਹੈ। ਇਹ ਦਰ ਸੰਗਤ ਵਿੱਚ ਬੈਠ ਕੇ ਕੋਈ ਵੀ ਸੱਚਾ ਗਿਆਨ ਲੈ ਸਕਦਾ ਹੈ ਤੇ ਪੰਗਤ ਵਿੱਚ ਬੈਠ ਕੇ ਕੋਈ ਵੀ ਪ੍ਰਸ਼ਾਦਾ ਛਕ ਸਕਦਾ ਹੈ। ਬੋਲੋ ਸਤਨਾਮ। ਇੱਥੇ ਕਿਸੇ ਦੀ ਜਾਤ ਗੋਤ ਨਹੀਂ ਪੁੱਛੀ ਜਾਂਦੀ, ਇੱਥੇ ਕਿਸੇ ਦਾ ਵਰਨ ਮਜ਼ਹਬ ਨਹੀਂ ਪੁੱਛਿਆ ਜਾਂਦਾ, ਇੱਥੇ ਅਮੀਰੀ ਗਰੀਬੀ ਦਾ ਕੋਈ ਵਿਤਕਰਾ ਨਹੀਂ, ਇੱਥੇ ਸਾਰੇ ਸਮਾਨ ਨੇ, ਸਾਰੇ ਇੱਥੇ ਬਰਾਬਰ ਹੈ। ਸਪਸ਼ਟ ਹੋ ਗਈ ਪਹਿਲਾ ਨੁਕਤਾ, ਏਕਤਾ, ਸਮਾਨਤਾ, ਸਾਂਝੀਵਾਲਤਾ। ਸੋ ਇੱਥੇ ਫਿਰ ਆਪਾਂ ਸਮਝ ਲਏ ਇੱਕੋ ਸੰਗਤ 'ਚ ਬੈਠ ਕੇ ਗਿਆਨ ਲੈ ਲਿਆ, ਕੋਈ ਪੰਜ ਦੇ ਪ੍ਰਸ਼ਾਦਾ ਛਕ ਲਿਆ, ਇਸ਼ਨਾਨ ਕਰਨਾ ਇੱਕੋ ਸਰੋਵਰ 'ਚ ਇਸ਼ਨਾਨ ਕਰ ਲਿਆ, ਵੀ ਅਸੀਂ ਮੰਨਦੇ ਨਹੀਂ ਉੱਚ ਨੀਚ ਛੂਤ ਛਾਤ, ਉਹ ਸਾਰੇ ਸਰੋਵਰ 'ਚ ਇਸ਼ਨਾਨ। ਏਕਤਾ ਦਾ ਮਹਾਨ ਦਰਸ਼ਨ ਗੁਰੂ ਗ੍ਰੰਥ ਸਾਹਿਬ। ਗੁਰੂ ਸਾਹਿਬ ਦੇ ਨਾਲ ਹੀ Bhagat Ravidas ji ਮਹਾਰਾਜ ਬੈਠੇ ਆ, ਕੋਈ ਕਿਸੇ ਦੀ ਜਾਤ ਤਾਂ ਨਹੀਂ ਵੇਖੀ। ਨਾਲ ਹੀ ਭਗਤ ਨਾਮਦੇਵ ਜੀ ਮਹਾਰਾਜ ਬੈਠੇ ਆ, ਨਾਲ ਹੀ ਭਗਤ ਧੰਨਾ ਜੀ। ਭਾਵ ਕੋਈ ਮਤਲਬ ਨਹੀਂ ਵੀ ਕੌਣ ਕਿਹਦੇ ਪੈਦਾ, ਮਾਤਾ ਪਿਤਾ ਰਾਹੀਂ ਸੰਸਾਰ ਤੇ ਆਉਣਾ, ਕੀ ਇਲਾਕਾ ਹੈ, ਕੀ ਬੋਲੀ ਹੈ ਜਾਂ ਕਿੱਦਾਂ। ਨਾ ਨਾ ਹਾਂ, ਅਨੁਭਵੀ ਹੋਣ ਵੀ ਅਨੁਭਵੀ ਨੇ, ਰੱਬ ਨਾਲ ਜੁੜੇ ਆ ਤਾਂ ਤੇ ਨਾਲ ਹੀ ਬੈਠੇ ਆ ਗੁਰੂ ਦੇ। ਗਿਆਰਾਂ ਭੱਟ ਸਾਹਿਬਾਨ ਨਾਲ ਹੀ ਬੈਠੇ ਆ, ਬ੍ਰਾਹਮਣਾਂ ਦੇ ਘਰ ਦਾ ਜਨਮ ਹੈ। ਬਾਣੀ ਵਿੱਚ ਝੂਠੇ ਪਾਂਡੇ ਤੇ ਚੋਟਾਂ ਮਾਰੀਆਂ ਹੋਈਆਂ ਤੇ ਸੱਚੇ ਬ੍ਰਾਹਮਣ ਗੁਰੂ ਦੇ ਨਾਲ ਹੀ ਬੈਠੇ ਆ। ਭਾਵ ਕਿ ਵਿਰੋਧ ਝੂਠੇ ਨਾਲ ਹੈ, ਕਿਸੇ ਵਿਅਕਤੀ ਬਰਾਦਰੀ ਨਾਲ ਨਹੀਂ। ਬੋਲੋ ਸਤਨਾਮ। ਇਹ ਦੱਸਣਾ ਪੈਂਦਾ ਜੀ, ਝੂਠੇ ਨੂੰ ਝੂਠਾ ਹੀ ਕਿਹਾ, ਝੂਠੇ ਨਾਲ ਕੁਝ ਕੋਈ ਲਿਹਾਜ਼ ਨਹੀਂ। ਮੈਂ ਹੁਣ ਜੋਤਿਸ਼ ਹੈ ਵਿੱਚੋਂ ਗੱਲ ਪ੍ਰਮਾਣ ਦੇ ਦਿਆਂ, ਜੋਤਿਸ਼ ਕੀ ਹੈ? ਝੂਠ। ਤੇ ਉਹ ਕਹਤਾ ਗੁਰੂ ਬਾਬਾ ਜੀ ਨੇ ਵੀ ਪਾਂਡੇ ਆਹ ਝੂਠ ਨਾ ਬੋਲਿਆ ਕਰ, ਦੇਖ ਝੂਠ ਨਾ ਬੋਲ ਪਾਂਡੇ, ਸੱਚ ਕਹੀ ਆਈ ਲਿਖਿਆ ਨਾ ਬਾਣੀ 'ਚ। ਹਉਮੈ ਜਾਏ ਸ਼ਬਦ ਘਰ ਲਹੀਐ, ਗਣ ਗਣ ਜੋਤਕ ਕੰਡ। ਆ ਜਿਹੜੀ ਕਹਿੰਦੇ ਨਾ ਪਾਂਡੇ ਨੇ ਗਿਣ ਗਿਣ ਕੇ ਜੋਤਿਸ਼ ਲਾ ਲਿਆ, ਆਪਣੀ ਪੱਤਰੀ ਕੱਢ ਲਈ, ਤੁਹਾਡੀ ਪੱਤਰੀ ਬਣਾਤੀ। ਆਪਦੀ ਪੱਤਰੀ ਕੱਢਦਾ ਨਾ, ਉਹ ਤੋਂ ਹਿਸਾਬ ਕਿਤਾਬ ਲਾਉਂਦਾ, ਤੁਹਾਡੀ ਪੱਤਰੀ ਬਣਾਉਂਦਾ। ਜਨਮ ਪੱਤਰੀ ਨੂੰ ਕਹਿ ਦਿੰਦੇ ਆ, ਕਾਂਢੀ ਪੱਤਰੀ ਨੂੰ ਕਹਿੰਦੇ ਆ ਨਾ। ਕਹਿੰਦੇ ਗਣ ਗਣ ਜੋਤਕ ਕਾਂਢੀ ਕੀਨੀ, ਜੋ ਗਿਣ ਗਿਣ ਕੇ ਜੋਤਿਸ਼ ਲਾ ਲਿਆ, ਇਹਨੇ ਪੱਤਰੀ ਕੱਢ ਲਈ, ਤੁਹਾਡੀ ਪੱਤਰੀ ਬਣਾਤੀ, ਤੁਹਾਨੂੰ ਪੜ੍ਹ ਪੜ੍ਹ ਸੁਣਾਉਂਦਾ ਵੀ ਆਏਂ ਹੋ ਆਏਂ ਹੋ, ਪੜ੍ਹਿਆ ਸੁਣਾਵੈ ਤਤ ਨਾ ਚੀਨੀ। ਗੁਰੂ ਸਾਹਿਬ ਕਹਿੰਦੇ ਨੇ ਅਸਲੀਅਤ ਨਹੀਂ ਜਾਣੀ। ਭਾਵ ਕਿ ਪਾਂਡੇ ਦੀ ਪੱਤਰੀ ਵਿੱਚ ਕੋਈ ਸੱਚ ਨਹੀਂ, ਪਾਂਡੇ ਦੀ ਗਿਣਤੀ 'ਚ ਕੋਈ ਸੱਚ ਨਹੀਂ, ਪਾਂਡੇ ਦੇ ਜੋਤਿਸ਼ 'ਚ ਕੋਈ ਸੱਚ ਨਹੀਂ। ਜੋਤਿਸ਼ ਪਾਂਡੇ ਦਾ ਝੂਠ ਹੈ, ਜੋਤਿਸ਼ ਨਾਂ ਦੀ ਕੋਈ ਚੀਜ਼ ਹੀ ਨਹੀਂ। ਬੋਲੋ ਸਤਨਾਮ। ਆਹ ਸੱਚ ਹੈ। ਸੋ ਇੱਦਾਂ ਭਾਵ ਕਿ ਇੱਥੇ ਝੂਠ ਦਾ ਵਿਰੋਧ ਤੇ ਸੱਚ ਇੱਥੇ ਸਪਸ਼ਟ ਹੈ, ਨਾਲ ਹੀ ਬੈਠੇ ਨੇ। ਜਿਹਨੂੰ ਸੱਚ, ਕਿਉਂਕਿ ਸੱਚ ਯੂਨੀਵਰਸਲ ਹੁੰਦਾ, ਵਿਸ਼ਵ ਵਿਆਪੀ ਹੁੰਦਾ, ਸਰਬ ਸਾਂਝਾ ਹੁੰਦਾ। ਸੱਚ ਨੂੰ ਜਾਤਾਂ, ਗੋਤਾਂ, ਵਰਨਾਂ, ਮਜ਼ਹਬਾਂ, ਦੇਸਾਂ, ਨਸਲਾਂ 'ਚ ਵੰਡਿਆ ਨਹੀਂ ਜਾ ਸਕਦਾ। ਤੇ ਜਿਹਨੂੰ ਸੱਚ ਸਮਝ ਆ ਗਿਆ ਉਹ ਸਾਰੇ ਇੱਕ ਹੋ ਜਾਂਦੇ ਆ, ਇੱਕ ਹੋਏ ਬੈਠੇ ਆ ਨਾ। ਝੂਠ ਵੰਡੀਆਂ ਪਾਉਂਦਾ ਹੈ, ਸੱਚ ਤਾਂ ਸਾਰਿਆਂ ਨੂੰ ਇੱਕ ਕਰਦਾ ਹੈ। ਬੋਲੋ ਸਤਨਾਮ।
ਸੱਚ ਤਾਂ ਸਾਰੀਆਂ ਵੱਟਾਂ ਢਾਹ ਦਿੰਦਾ, ਸਾਰੀਆਂ ਵੱਟਾਂ ਢਾਹ ਦਿੰਦਾ ਸੱਚ ਤਾਂ। ਸੱਚ ਸੱਚ ਹੈ ਬਾਜੀ, ਜਿਹਨੂੰ ਸੱਚ ਸਮਝ ਆ ਗਿਆ ਉਹ ਸਾਰੇ ਇੱਕ ਨੇ। ਤੇ ਆਹ ਸਾਹਮਣੇ ਤੁਹਾਡੇ ਸਬੂਤ ਹੈ। ਭਗਤ ਜੈਦੇਵ ਜੀ, ਭਗਤ ਤਰਲੋਚਨ ਜੀ, ਭਗਤ ਬੇਣੀ ਜੀ, ਭਗਤ ਪਰਮਾਨੰਦ ਜੀ, ਇਹਨਾਂ ਸਾਰੇ ਭਗਤ ਸਾਹਿਬਾਨ ਦਾ ਬ੍ਰਾਹਮਣਾਂ ਦੇ ਘਰ ਦਾ ਜਨਮ ਹੈ। ਪਰ ਇਹ ਝੂਠੇ ਪਾਂਡੇ ਨਹੀਂ, ਇਹ ਰੱਬ ਦੇ ਸੱਚੇ ਭਗਤ ਹੈ। ਬੋਲੋ ਸਤਨਾਮ। ਦੋਨਾਂ ਚੀਜ਼ਾਂ ਦਾ ਫਰਕ ਸਮਝ ਗਏ ਨਾ, ਇੱਦਾਂ ਸਮਝਣਾ। ਆ ਦਰ ਦੀ ਮਹਿਮਾ, ਇੱਥੇ ਤਾਂ ਸੱਚ ਦੀ ਗੱਲ ਹੈ ਭਾਈ। ਜਿਹੜੇ ਸੱਚ ਦੇ ਆਸ਼ਕ ਆਉਂਦੇ ਨੇ, ਸਾਰਿਆਂ ਨੂੰ ਸੱਚ ਫਿੱਟ ਆਉਂਦਾ, ਪਰ ਸੱਚ ਉਹਨੂੰ ਫਿੱਟ ਆਊ ਜਿਹੜਾ ਜਾਤ ਗੋਤ ਦੇ ਪਿੰਜਰਿਆਂ ਚੋਂ ਬੰਦ ਬਾਹਰ ਨਿਕਲੂ। ਜਿਹੜਾ ਭੈਣ ਜੀ ਜਾਤ ਗੋਤ ਦੇ ਪਿੰਜਰਿਆਂ 'ਚ ਬੰਦ ਹੈ, ਬਰਾਦਰੀ ਦੇ ਪਿੰਜਰਿਆਂ 'ਚ ਬੰਦ ਹੈ, ਉਹ ਸੱਚ ਕਦੇ ਸਮਝ ਨਹੀਂ ਸਕਦਾ। ਕਿਉਂ? ਕਿਉਂ ਜਾਤਾਂ ਗੋਤਾਂ ਬਰਾਦਰੀਆਂ 'ਚ ਉਲਝੀ ਫਿਰਦੀ ਹੈ ਦੁਨੀਆ। ਇਹ ਜਨਮ ਤੋਂ ਜਿਹੜੀ ਜਾਤ ਮਿਲੀ ਹੈ, ਕੁਲ ਮਿਲੀ ਹੈ, ਗੋਤ, ਇਹ ਛੱਡ ਕੇ ਸਿੱਖ ਬਣਿਆ ਜਾਂਦਾ ਹੈ, ਨਹੀਂ ਬਣਿਆ ਨਹੀਂ ਜਾਂਦਾ। ਇਹ ਵਾਅਦਾ ਹੈ, ਇੱਦਾਂ ਹੀ ਲਿਖਿਆ ਬਾਣੀ ਵਿੱਚ। ਸੋ ਇੱਦਾਂ ਸੋ Gurbani ਦੀਆਂ ਗੱਲਾਂ ਨੂੰ ਆਪਾਂ ਦ੍ਰਿੜ ਕਰਨ ਦੀ ਕੋਸ਼ਿਸ਼ ਕਰੀਏ, ਸਮਝਣ ਦੀ ਕੋਸ਼ਿਸ਼ ਕਰੀਏ। ਸੋ ਬਾਣੀ ਦਾ ਫੈਸਲਾ ਨਾ, ਜਨਮ ਜਾਤ, ਜਨਮ ਤੋਂ ਮਿਲੀ ਜਾਤ ਮੈਨੂੰ, ਤੇ ਕੁਲ, ਜਾਤ ਗੋਤ ਸਮਝ ਗਏ ਨਾ, Caste ਸਬ Caste ਅੰਗਰੇਜ਼ੀ 'ਚ ਕਹਿੰਦੇ ਆ। ਆਹ ਦੇਖੋ ਦੁਬਾਰੇ ਪੜ੍ਹੋ, ਜਨਮ ਜਾਤ ਕੁਲ ਖੋਇਓ ਹਉ ਸੇਵੋ ਹਰ ਹਰੀ। ਬਸ ਮੈਂ ਤਾਂ ਹੁਣ ਹਰੀ ਪਰਮੇਸ਼ਰ ਦਾ ਗੁਰੂ ਨਾਲ ਜੁੜ ਕੇ ਸੇਵਕ ਬਣ ਗਿਆ। ਜਿਹੜੀ ਮੈਨੂੰ ਜਨਮ ਤੋਂ ਜਾਤ ਤੇ ਗੋਤ ਮਿਲਿਆ ਸੀ ਉਹ ਤਾਂ ਮੈਂ ਛੱਡਤਾ। ਬੋਲੋ ਸਤਨਾਮ। ਕਿੰਨੀਆਂ ਸਪਸ਼ਟ ਗੱਲਾਂ ਬਾਣੀ 'ਚ। ਹਾਂਜੀ, ਇਹ ਇਹ ਛੱਡਣ ਨੂੰ ਤੇ ਇਸ ਕਰਕੇ ਨਿਕਲੇ ਨਾ ਪਿੰਜਰਿਆਂ ਚੋਂ ਬਾਹਰ, ਕਿਤੇ ਜਾਤ ਗੋਤ ਦੇ ਪਿੰਜਰਿਆਂ 'ਚ ਨਾ ਮਰ ਜੀਂ, ਕਿਤੇ ਆ ਵਰਨਾ ਬਰਾਦਰੀਆਂ ਦੀ ਕੈਦ 'ਚ ਨਾ ਮਰ ਜੀਂ। ਸਮਝ ਸੱਚ ਨੂੰ, ਸੱਚ ਕੀ ਹੈ। ਇਸ ਕਰਕੇ ਆਪਾਂ ਸਮਝ ਲਿਆ ਇੱਥੇ ਸੱਚ ਦ੍ਰਿੜ ਕਰਾਇਆ ਜਾਂਦਾ ਜੀ ਗੁਰੂ ਦਰ ਦੀ ਮਹਿਮਾ, ਤੇ ਸੱਚ ਸਾਰਿਆਂ ਵਾਸਤੇ ਹੁੰਦਾ। ਸੱਚ ਸਭਨਾ ਹੋਏ ਦਾਰੂ ਪਾਪ ਕੱਢੈ ਧੋਏ। ਆ ਸੱਚ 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 ਹੀ ਸੱਚ ਵਰਤਦਾ ਇੱਥੇ। ਸਭ ਨੂੰ ਸੱਚਾ ਉਪਦੇਸ਼ ਹੈ ਇੱਥੇ, ਸਭ ਨੂੰ। ਕਹਿੰਦੇ ਤੂੰ ਜਿਵੇਂ ਉਦਾਹਰਨ ਇੱਕ ਹੋਰ ਦੇ ਦਿਆਂ, ਜਿਵੇਂ ਗੁਰੂ ਸਾਹਿਬ ਕਹਿੰਦੇ ਤੂੰ ਪੰਡਤ ਕਹਾਉਣਾ ਹੈ, ਕਹਿੰਦੇ ਕਹਾਈ ਚੱਲ, ਸਾਨੂੰ ਕੋਈ ਮਤਲਬ ਨਹੀਂ, ਸਾਨੂੰ ਕੋਈ ਗੱਲ ਨਹੀਂ, ਪਰ ਤੈਨੂੰ ਦੱਸ ਦਿੰਦੇ ਆ ਵੀ ਸੱਚਮੁੱਚ ਜੇ ਤੂੰ ਤਾਂ ਇੱਦਾਂ ਦਾ ਬਣ ਜਾ। ਸੋ ਪੰਡਤ ਜੋ ਮਨ ਪਰਬੋਧੈ, ਰਾਮ ਨਾਮ ਆਤਮ ਮੈਂ ਸੋਧੈ, ਰਾਮ ਨਾਮ ਸਾਰ ਰਸ ਪੀਵੈ, ਉਸ ਪੰਡਤ ਕੈ ਉਪਦੇਸ਼ ਜਗ ਜੀਵੈ, ਹਰ ਕੀ katha ਹਿਰਦੈ ਵਸਾਵੈ, ਸੋ ਪੰਡਤ ਫਿਰ ਜੋਣ ਨਾ ਆਵੈ, ਵੇਦ ਪੁਰਾਨ ਸਿਮਰਤ ਬੂਝੈ ਮੂਲ, ਸੂਖਮ ਮੈਂ ਜਾਣੈ ਅਸਥੂਲ। ਚੌ ਵਰਨਾ ਕੋ ਖੋਟ ਕੱਢਤਾ ਨਾ ਪੰਡਤ ਦਾ, ਕਿਉਂਕਿ ਪੰਡਾ ਕਹਿੰਦਾ, ਜਿਹੜਾ ਝੂਠਾ ਪੰਡਾ ਕਹਿੰਦਾ ਅਸੀਂ ਸ਼ੂਦਰ ਨਹੀਂ ਭਗਤੀ ਕਰ ਸਕਦਾ, ਇਹਦੇ ਕੰਨ ਬੰਦ ਕਰ ਦਿਓ, ਇਹਦੀ ਜੀਭ ਫਲਾਨਾ, ਜਾਂ ਵਰਨਾ ਆਸ਼ਰਮ ਧਰਮ ਵੀ ਆ ਆ ਬ੍ਰਾਹਮਣ ਦਾ ਧਰਮ ਹੈ, ਆ ਖੱਤਰੀ ਦਾ ਧਰਮ ਹੈ, ਕਹਿੰਦੇ ਵੰਡਿਆ ਨਾ ਕਰ, ਧਰਮ ਇੱਕੋ ਹੀ ਹੈ। ਚੌ ਵਰਨਾ ਕੋ ਦੇ ਉਪਦੇਸ਼ ਨਾਨਕ ਉਸ ਪੰਡਤ ਕੋ। ਕਹਿੰਦੇ ਉਸ ਪੰਡਤ ਨੂੰ ਵੀ ਸਾਡੇ ਤਾਂ ਪ੍ਰਣਾਮ ਹੈ ਭਾਈ, ਜਿਹੜਾ ਸਾਰਿਆਂ ਨੂੰ ਇੱਕੋ ਜਿਹਾ ਉਪਦੇਸ਼ ਦਿੰਦਾ। ਬੋਲੋ ਸਤਨਾਮ। ਕਿੱਡਾ ਖੁੱਲ੍ਹ ਦਿਲੀ ਹੈ ਨਾ ਇੱਥੇ ਵੀ ਤੂੰ ਇਹੋ ਜਿਹਾ ਬਣ ਜਾ।
ਕਹਿੰਦੇ ਤੂੰ ਮੁਸਲਮਾਨ ਕਹਾਉਣਾ ਹੈ? ਕਹਿੰਦੇ ਚੱਲ ਕਹਾਈ ਚੱਲ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਅਸੀਂ ਕਿਹੜਾ ਗਿਣਤੀ ਪੂਰੀ ਕਰਨੀ ਹੈ, ਵੀ ਸਿੱਖੀ ਕਹਾਉਣਾ ਕਹਾਈ ਚੱਲ ਲੈ। ਕਹਿੰਦੇ ਇੱਦਾਂ ਦਾ ਬਣ ਜਾ, ਮਿਹਰ ਮਸੀਤ ਸਿਦਕ ਮੁਸੱਲਾ ਹੱਕ ਹਲਾਲ ਕੁਰਾਨ ਸਰਮ ਸੁੰਨਤ ਸੀਲ ਰੋਜਾ ਹੋ ਹੋ ਮੁਸਲਮਾਨ। ਕਹਿੰਦੇ ਲੈ ਤੈਨੂੰ ਮੈਂ ਨਵਾਜ਼ਾਂ ਦੇ ਅਰਥ ਵੀ ਪੜ੍ਹਾ ਦਿਆਂ। ਪੰਜ ਨਵਾਜ਼ਾਂ ਵਖਤ ਪੰਜ, ਪੰਜਾ ਪੰਜੇ ਨੌ, ਪਹਿਲਾ ਸੱਚ ਹਲਾਲ ਦੋਏ, ਤੀਜਾ ਖੈਰ ਖੁਦਾਈ, ਚੌਥੀ ਨੀਅਤ ਰਾਸ ਮਨ, ਪੰਜਵੀਂ ਸਿਫਤ ਸੁਣਾਈ, ਕਰਨੀ ਕਲਮਾ ਆਖ ਕਹਿ ਤਾਂ ਮੁਸਲਮਾਨ ਸਦਾਏ। ਕਹਿੰਦੇ ਤੂੰ ਇਹੋ ਜਿਹਾ ਮੁਸਲਮਾਨ ਬਣ ਜਾ। ਮੁਸਲਮਾਨ ਮੌਨ ਦਿਲ ਹੋਵੇ, ਅੰਤਰ ਕੀ ਮਲ
ਦਿਲ ਤੇ ਧੋਵੈ।
ਇਸ ਦਾ ਫਰੀਦ ਸਾਹਿਬ ਕਹਿੰਦੇ ਨਵਾਜ਼ਾਂ ਪੜ੍ਹਨ ਦਾ ਵੀ ਉੱਥੇ ਦਰਬਾਰ ਸਾਹਿਬ ਚੋਂ ਆਵਾਜ਼ ਆਉਂਦੀ ਹੈ ਕਿ ਉੱਠ ਫਰੀਦਾ ਉਜੂ ਸਾਜ ਸੁਭਾ ਨਵਾਜ ਗੁਜ਼ਾਰ, ਜੋ ਸਿਰ ਸਾਈਂ ਨਾ ਨਿਭੈ ਸੋ ਸਿਰ ਕੱਪ। ਕਿੱਡੀ ਇੱਥੇ ਉੱਚੀ ਸੋਚ ਹੈ। ਦਰਬਾਰ ਸਾਹਿਬ ਦੇ ਵਿੱਚੋਂ ਆਵਾਜ਼ ਆਉਂਦੀ ਹੈ ਮੁਸਲਮਾਨ ਨੂੰ, ਕਹਿੰਦੇ ਭਾਈ ਨਵਾਜ਼ਾਂ ਚਾਅ ਪਿਆਰ ਨਾਲ ਸਮਝ ਕੇ ਪੜ੍ਹਿਆ ਕਰ। ਬੋਲੋ ਸਤਨਾਮ। ਉੱਠ ਫਰੀਦਾ ਉਜੂ ਸਾਜ ਸੁਭਾ ਨਵਾਜ ਗੁਜ਼ਾਰ, ਜੋ ਸਿਰ ਸਾਈਂ ਨਾ ਫਿਰੈ। ਤੇ ਕਿਤੇ ਭਾਵੇਂ ਇੱਥੇ ਕੋਈ ਰੌਲਾ ਨਹੀਂ, ਸਪਸ਼ਟ ਗੱਲਾਂ ਨਾ ਇੱਥੇ ਗੱਲ ਚੱਲੀ ਏਕਤਾ ਸਮਾਨਤਾ ਸਾਂਝੀਵਾਲਤਾ, ਇੱਕੋ ਹੀ ਸੰਗਤ ਇੱਕੋ ਹੀ ਪੰਗਤ, ਇੱਕੋ ਹੀ ਗੁਰੂ ਗ੍ਰੰਥ ਸਾਹਿਬ। ਦੇਖੋ ਏਕਤਾ ਦਾ ਮਹਾਨ ਦਰਸ਼ਨ, ਜਿੱਥੇ ਸਪਸ਼ਟ ਲਿਖਿਆ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਜਿੱਥੇ ਸਪਸ਼ਟ, ਜਿੱਥੇ ਪਰਮੇਸ਼ਰ ਦੇ ਨਾਵਾਂ ਦਾ ਕੋਈ ਝਗੜਾ ਨਹੀਂ। ਜਿਹੜਾ ਝਗੜਾ ਬਹੁਤ ਹੈ, ਹਾਂਜੀ, ਮਸੀਤ ਵਿੱਚ ਜਾ ਕੇ ਕੋਈ ਰਾਮ ਕਹਦੇ ਝਗੜਾ ਹੋ ਸਕਦਾ ਹੈ, ਮੰਦਰ ਵਿੱਚ ਜਾ ਕੇ ਕੋਈ ਅੱਲਾ ਕਹਦੇ ਝਗੜਾ ਹੋ ਸਕਦਾ ਹੈ। ਮੈਂ ਗਲਤ ਨਹੀਂ ਕੋਈ ਕਿਹਾ, ਪਰ ਇੱਥੇ ਇੱਥੇ ਕਹਿ ਦਿਓ, ਕਹਿ ਦਿਓ ਛੱਡ, ਭਾਵੇਂ ਇੱਥੇ ਦਾ ਗਾ ਵੀ ਲਓ ਤਾਂ ਵੀ ਕੋਈ ਝਗੜਾ ਹੋਊ ਨਾ। ਨਾ ਗਾਈਏ ਤਾਂ ਗਾ ਕੇ ਦਿਖਾਵਾਂ ਤੁਹਾਨੂੰ। ਆ ਦੇਖੋ, ਰਾਮ ਜਪਉ ਜੀ ਐਸੇ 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 ਐਸੇ, ਰਾਮ ਜਪਉ ਜੀ ਐਸੇ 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 ਐਸੇ,
ਰਾਮ ਜਪਉ ਜੀ ਐਸੇ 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 ਐਸੇ, ਰਾਮ ਜਪਉ ਜੀ ਐਸੇ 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 ਐਸੇ,
ਐਸੇ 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 ਐਸੇ
ਐਸੇ ਐਸੇ ਐਸੇ ਐਸੇ ਐਸੇ ਐਸੇ,
ਰਾਮ ਜਪਉ ਜੀ ਐਸੇ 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 ਐਸੇ, ਰਾਮ ਜਪਉ ਜੀ ਐਸੇ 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 ਐਸੇ।
ਰਾਮ ਜਪੋ ਜੀ ਐਸੇ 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 ਐਸੇ, ਰਾਮ ਜਪੋ ਜੀ ਐਸੇ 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 ਐਸੇ।
ਰਾਮ ਜਪਉ ਜੀ ਐਸੇ ਐਸੇ, ਤੂੰ ਪ੍ਰਹਿਲਾਦ ਜਪਿਓ ਹਰ ਜੈਸੇ।
ਪ੍ਰਹਿਲਾਦ ਜਪਿਓ ਹਰ ਜੈਸੇ।
ਰਾਮ ਜਪਉ ਜੀ ਐਸੇ ਐਸੇ, ਤੂੰ ਪ੍ਰਹਿਲਾਦ ਜਪਿਓ ਹਰ ਜੈਸੇ।
ਤੂੰ ਪ੍ਰਹਿਲਾਦ ਜਪਿਓ ਹਰ ਜੈਸੇ।
ਐਸੇ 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 ਐਸੇ।
ਐਸੇ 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 ਐਸੇ।
ਰਾਮ ਜਪਉ ਜੀ ਐਸੇ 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 ਐਸੇ, ਰਾਮ ਜਪਉ ਜੀ ਐਸੇ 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 ਐਸੇ।
ਰਾਮ ਜਪੋ ਜੀ ਐਸੇ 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 ਐਸੇ, ਰਾਮ ਜਪੋ ਜੀ ਐਸੇ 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 ਐਸੇ।
ਵਾਹਿਗੁਰੂ। ਇੱਥੇ ਤਾਂ ਭਾਵੇਂ ਇੱਦਾਂ ਪੜ੍ਹ ਲਓ ਤੇ ਭਾਵੇਂ ਇੱਦਾਂ ਪੜ੍ਹ ਲਓ, ਹੁਣ ਗਾਉਣ ਦਾ ਸਮਾਂ ਨਹੀਂ। ਅਵਲ ਅੱਲਾ
ਨੂਰ ਉਪਾਇਆ।
ਘਬਰਾਹਟ ਤਾਂ ਨਹੀਂ ਕੋਈ ਅੱਲਾ ਕਹੇ, ਕੋਈ ਗੱਲ ਨਹੀਂ। ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ
ਬੰਦੇ।
ਭਗਤ ਨਿਰਾਲੀ ਅੱਲਾ ਦੀ। ਹਾਂ, ਇਹ ਬਾਣੀ ਦੀ ਪੰਕਤੀ ਹੋਈ ਹੈ। ਕੀ ਲਿਖਿਆ? ਭਗਤ ਨਿਰਾਲੀ ਅੱਲਾ ਦੀ। ਹਾਂਜੀ। ਸੋ ਕਹਿਣ ਦਾ ਭਾਵ ਗੱਲ ਚੱਲੀ ਸੀ, ਇੱਥੇ ਗਿਆਨ ਵੰਡਿਆ ਜਾਂਦਾ, ਸੱਚਾ ਗਿਆਨ ਜੋ ਸਭ ਵਾਸਤੇ ਹੈ। ਇਹ ਅਲੱਗ ਗੱਲ ਹੈ, ਪਤਾ ਨਹੀਂ ਕਾਰਨ ਵੀ ਸੱਚ ਦੇ ਗਾਹਕ ਥੋੜ੍ਹੇ ਹੁੰਦੇ ਨੇ, ਵੱਖਰਾ ਵਿਸ਼ਾ। ਚਲੋ ਉੱਧਰ ਨਾ ਆਪਾਂ ਹੁਣ ਜਾਈਏ। ਗੱਲ ਚੱਲੀ ਸੀ ਹੁਣ ਆਪਾਂ ਸਮਝ ਲਈ ਇਹ ਦਰ ਦੀ ਮਹਿਮਾ, ਏਕਤਾ, ਸਮਾਨਤਾ, ਸਾਂਝੀਵਾਲਤਾ। ਇੱਥੇ ਨਹੀਂ ਪੁੱਛਿਆ ਜਾਂਦਾ ਕੌਣ ਹੁੰਦੇ ਹੋ।